ਲੁਧਿਆਣਾ ਦੇ ਵਾਰਡ ਨੰਬਰ ਸੰਤਾਲੀ ਦੇ ਵਿੱਚ ਪੈਂਦੇ ਧੂਰੀ ਲਾਈਨ ਤੇ ਨਾਲ ਵਾਲੀ ਸੜਕ ਦੇ ਕਾਫੀ ਮਾੜੇ ਹਾਲਾਤ ਸੀ, ਜਿਸ ਦਾ ਕੰਮ ਸ਼ੁਰੂ ਕਰਵਾਇਆ ਜਾ ਚੁੱਕਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ Councillor ਪਤੀ nirmalkenda ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਇਸ ਸੜਕ ਦਾ ਕੰਮ ਜਲਦ ਸ਼ੁਰੂ ਕਰਵਾਇਆ ਜਾਵੇ, ਪਰ ਕੈੜਾ ਨੇ ਇਹ ਵੀ ਕਿਹਾ ਕਿ ਠੇਕੇਦਾਰਾਂ ਦੇ ਕਿਤੇ ਹੋਰ ਕੰਮ ਚੱਲ ਰਿਹਾ ਸੀ, ਪਰ ਅੱਜ ਠੇਕੇਦਾਰਾਂ ਦੇ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਹੈ, ਜੋ ਇਸ ਦੀ ਲਾਗਤ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਗਿਆ ਹੈ। ਅਤੇ ਡਾਕਟਰ nirmalkenda ਦਾ ਇਹ ਵੀ ਕਹਿਣਾ ਸੀ ਕਿ ਸਾਡੀ ਸਰਕਾਰ ਵੇਲੇ ਦਾ ਕੰਮ ਪਾਸ ਹੋਇਆ ਹੈ, ਜੋ ਅੱਜ ਠੇਕੇਦਾਰਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਬਾਕੀ ਤੁਸੀਂ ਤਸਵੀਰਾਂ ਦੇ ਵਿੱਚ ਆਪ ਹੀ ਦੇਖ ਸਕਦੇ ਹੋ।
ਅੱਜ ਵਾਰਡ ਨੰਬਰ ਸੰਤਾਲੀ ਧੂਰੀ ਲਾਈਨ ਜੋ ਕਿ ਸੜਕ ਆ, ਉਹਦਾ ਉਦਘਾਟਨ ਲਗਭਗ ਤੀਹ ਲੱਖ ਦੀ ਲਾਗਤ ਨਾਲ ਉਦਘਾਟਨ ਕੀਤਾ ਗਿਆ, ਜਿਹੜਾ ਕਿ ਪਿਛਲੇ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਇਸ ਦਾ ਉਦਘਾਟਨ ਹੋ ਚੁੱਕਾ ਸੀਗਾ। ਕੰਮ ਚੱਲਦਾ ਸੀਗਾ, road ਜਲੀਆਂ ਕਾਫੀ ਹੱਦ ਤੱਕ ਪੈ ਗਈਆਂ ਸੀਗੀਆਂ। ਉਸ ਤੋਂ ਬਾਅਦ ਵਿਧਾਨ ਸਭਾ ਦਾ ਇਲੈਕਸ਼ਨ ਆ ਗਿਆ, ਉਦੋਂ ਕੰਮ ਬੰਦ ਹੋ ਜਾਂਦੇ ਨੇ। ਹੁਣ ਘੱਟ ਤੋਂ ਘੱਟ ਦੋ ਮਹੀਨਿਆਂ ਤੋਂ ਕੰਮ ਚੱਲਦਾ ਸੀ, ਕਿਤੇ ਗਟਕਾ ਕਿਤੇ ਕੋਈ, ਕਾਫੀ ਦਿੱਕਤਾਂ ਸੀ, ਕਾਫੀ ਪਾਣੀ ਖੜ੍ਹਦਾ ਸੀ ਅਤੇ ਸੜਕ ਜਿਹੜੀ ਪਹਿਲਾਂ ਚੌੜੀ ਸੀ ਉਸ ਤੋਂ ਜ਼ਿਆਦਾ ਉਹਨੂੰ ਚੌੜਾ ਵੀ ਕੀਤਾ ਗਿਆ। ਇਹ ਅਠਾਰਾਂ ਫੁੱਟ ਦੀ ਇਹਦੀ ਲੈਂਥ ਚੌੜੀ ਹੋਈ ਆ ਅਤੇ ਕਿਤੇ ਨਾ ਕਿਤੇ ਜਾ ਕੇ ਪੰਦਰਾਂ ਫੁੱਟ ਵੀ ਆ, ਕਿਉਂਕਿ ਕਿਤੇ ਕਿਤੇ ਖੰਭੇ ਵਿੱਚ ਆ ਰਹੇ ਆ, ਕਈ ਜਗ੍ਹਾ 'ਤੇ ਵੀਹ ਫੁੱਟ ਵੀ ਆ ਗਈ ਹੈ ਜਿੱਥੇ ਇੱਥੇ ਸਪੇਸ ਹੈਗੀ ਆ, ਕਿਉਂਕਿ ਇਹ ਮੇਨ ਲਾਂਘਾ ਸੀਗਾ ਸਾਰਿਆਂ ਨੂੰ ਜਾਣ ਵਾਸਤੇ, ਚਾਹੇ ਵਾਰਡ ਤੋਂ ਜਿਹੜੇ ਬਾਹਰਲੇ ਲੋਕ ਉਹ ਵੀ ਇੱਥੋਂ ਨਿਕਲਦੇ ਸੀ। ਅਤੇ ਮੈਂ ਸਮਝਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਉਹਨਾਂ ਨੂੰ ਕਠਿਨਾਈ ਆਉਂਦੀ ਸੀ ਉਹ ਦੂਰ ਹੋ ਜਾਏਗੀ। ਉਹਨਾਂ ਨੂੰ ਇਹਦਾ ਮੈਂ ਸਮਝਦਾ ਇੱਕ ਲੰਬੇ ਸਮੇਂ ਤੋਂ ਔਖਾ ਸਮਾਂ ਉਹਨਾਂ ਨੇ ਕੱਟਿਆ ਵਾ, ਹੁਣ ਉਹਨਾਂ ਨੂੰ ਇਹਦਾ ਸੁੱਖ ਮਿਲੇਗਾ। ਅਤੇ ਮੈਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਸਾਥ ਦਿੱਤਾ, ਕਿਉਂਕਿ ਕੁਛ ਕੰਮ ਪ੍ਰੋਜੈਕਟ ਦੇ ਪਾਸ ਹੋਏ ਹੁੰਦੇ ਨੇ, ਕਿਤੇ ਨਾ ਕਿਤੇ ਕੁਛ ਰੁਝੇਵੇਂ ਹੁੰਦੇ ਨੇ, ਰੁਕ ਜਾਂਦੇ ਨੇ, ਠੇਕੇਦਾਰਾਂ ਦੇ ਰੁਝੇਵੇਂ ਕਿਤੇ ਹੋਰ ਕੰਮ ਚੱਲਦੇ ਨੇ, ਉਹਦੇ ਕਰਕੇ ਦੋ ਤਿੰਨ ਮਹੀਨੇ ਹੋਰ ਲੇਟ ਹੋ ਗਿਆ। ਅਤੇ ਮੈਂ ਅੱਜ ਦੇ ਸਮੇਂ 'ਤੇ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਪਰ ਸਾਥ ਅਤੇ ਪਿਆਰ ਦਿੱਤਾ, ਅਤੇ ਮੈਂ ਹਮੇਸ਼ਾ ਹੀ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹਨੂੰ ਇਸੇ ਤਰੀਕੇ ਨਾਲ ਪੂਰੇ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.